ਭਾਰਤੀ ਪਾਸਪੋਰਟ ਦੀ ਤਾਕਤ ਵਿੱਚ ਕੁਝ ਕਮੀ ਆਈ ਹੈ। ਇਹ ਭਾਰਤ ਲਈ ਨਿਰਾਸ਼ਾਜਨਕ ਹੈ, ਜੋ ਕਿ ਇੱਕ ਵੱਡੀ ਵਿਸ਼ਵ ਆਰਥਿਕ ਸ਼ਕਤੀ ਵਜੋਂ ਉਭਾਰ ਰਿਹਾ ਹੈ। ਪਹਿਲਾਂ ਭਾਰਤ ਦਾ ਪਾਸਪੋਰਟ ਤਾਕਤ ਦੇ ਲਿਹਾਜ਼ ਨਾਲ 80ਵੇਂ ਨੰਬਰ ਤੇ ਸੀ, ਪਰ ਹੁਣ ਇਹ ਕੁਝ ਸਥਾਨ ਖਿਸਕ ਕੇ 85ਵੇਂ ਨੰਬਰ ਤੇ ਆ ਗਿਆ ਹੈ। ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਪਾਸਪੋਰਟਾਂ ਦੀ ਤਾਕਤ ਇਸ ਆਧਾਰ ਤੇ ਮਾਪੀ ਜਾਂਦੀ ਹੈ ਕਿ ਕਿੰਨੇ ਦੇਸ਼ ਇਸ ਤੇ ਵੀਜ਼ਾ ਮੁਕਤ ਦਾਖਲਾ ਪ੍ਰਦਾਨ ਕਰਦੇ ਨੇ। ਇਸ ਪੈਮਾਨੇ ਤੇ ਹੈਨਲੇ ਪਾਸਪੋਰਟ ਇੰਡੈਕਸ ਜਾਰੀ ਕੀਤਾ ਜਾਂਦਾ ਹੈ। ਦੂਜੀ ਤਿਮਾਹੀ ਲਈ ਜਾਰੀ ਕੀਤੇ ਗਏ ਹੈਨਲੇ ਪਾਸਪੋਰਟ ਇੰਡੈਕਸ 2024 ਚ ਭਾਰਤ ਹੁਣ 80ਵੇਂ ਸਥਾਨ ਤੋਂ ਡਿੱਗ ਕੇ 85ਵੇਂ ਸਥਾਨ ਤੇ ਆ ਗਿਆ। ਭਾਰਤੀ ਪਾਸਪੋਰਟ ਧਾਰਕ, ਭਾਵ ਭਾਰਤ ਦੇ ਲੋਕ, 62 ਦੇਸ਼ਾਂ ਵਿੱਚ ਵੀਜ਼ਾ ਮੁਕਤ ਯਾਤਰਾ ਕਰ ਸਕਦੇ ਨੇ। ਇਹਨਾਂ ਦੇਸ਼ਾਂ ਵਿੱਚ ਭੂਟਾਨ, ਬ੍ਰਿਟਿਸ਼ ਵਰਜਿਨ ਆਈਲੈਂਡ, Barbados, Thailand, Jordan, Malaysia, Maldives, Sri Lanka, Mauritius ਅਤੇ ਇੰਡੋਨੇਸ਼ੀਆ ਆਦਿ ਸ਼ਾਮਲ ਨੇ। ਹੈਨਲੇ ਪਾਸਪੋਰਟ ਇੰਡੈਕਸ ਦੇ ਅਨੁਸਾਰ ਭਾਰਤੀ ਪਾਸਪੋਰਟ ਸਾਲ 2022 ਵਿੱਚ 87ਵੇਂ ਸਥਾਨ ਤੇ ਸੀ। ਇਸ ਤੋਂ ਬਾਅਦ ਹੈਨਲੇ ਪਾਸਪੋਰਟ ਇੰਡੈਕਸ 2023 'ਚ ਭਾਰਤੀ ਪਾਸਪੋਰਟ ਦੀ ਤਾਕਤ ਵਧੀ ਅਤੇ ਇਹ 80ਵੇਂ ਸਥਾਨ ਤੇ ਪਹੁੰਚ ਗਿਆ। ਜਨਵਰੀ ਵਿੱਚ ਜਾਰੀ ਹੈਨਲੇ ਪਾਸਪੋਰਟ ਸੂਚਾਂਕ 2024 ਵਿੱਚ ਵੀ ਭਾਰਤ 80ਵੇਂ ਸਥਾਨ ਤੇ ਸੀ। ਹਾਲਾਂਕਿ ਹੁਣ ਇਹ ਪਾਸਪੋਰਟ ਸੂਚਾਂਕ 2024 ਤਿਮਾਹੀ 2 ਵਿੱਚ 85ਵੇਂ ਸਥਾਨ ਤੇ ਆ ਗਿਆ। ਸਭ ਤੋਂ ਤਾਕਤਵਰ ਪਾਸਪੋਰਟਾਂ ਦੀ ਗੱਲ ਕਰੀਏ ਤਾਂ ਹੈਨਲੇ ਪਾਸਪੋਰਟ ਇੰਡੈਕਸ ਮੁਤਾਬਕ France, Germany, Italy, Japan, Singapore, Spain ਸਭ ਤੋਂ ਉੱਪਰ ਹਨ। ਇਹਨਾਂ ਦੇਸ਼ਾਂ ਦੇ ਪਾਸਪੋਰਟ ਧਾਰਕ ਬਿਨਾਂ ਵੀਜ਼ਾ 194 ਦੇਸ਼ਾਂ ਦਾ ਦੌਰਾ ਕਰ ਸਕਦੇ ਨੇ। ਉਹਨਾਂ ਤੋਂ ਬਾਅਦ ਫਿਨਲੈਂਡ, ਨੀਦਰਲੈਂਡ, ਸਵੀਡਨ ਅਤੇ ਦੱਖਣੀ ਕੋਰੀਆ 193 ਦੇਸ਼ਾਂ ਤੱਕ ਵੀਜ਼ਾ ਮੁਕਤ ਸਫ਼ਰ ਕਰ ਸਕਦੇ ਨੇ। ਆਸਟਰੀਆ, ਡੈਨਮਾਰਕ, ਆਇਰਲੈਂਡ, ਯੂਕੇ ਅਤੇ ਲਕਸਮਬਰਗ ਦੇ ਪਾਸਪੋਰਟ 192 ਦੇਸ਼ਾਂ ਵਿੱਚ ਵੀਜ਼ਾ ਮੁਕਤ ਯਾਤਰਾ ਕਰ ਸਕਦੇ ਨੇ।